ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਪੰਜਾਬ ਭਰ ਵਿੱਚ ਸਤਾਰਾਂ ਜ਼ਿਲ੍ਹਿਆਂ ਵਿੱਚ ਪੈਂਤੀ ਥਾਵਾਂ ਤੇ ਪੰਜਾਬ ਸਰਕਾਰ ਦੇ ਮੰਤਰੀ ਅਤੇ ਵਿਧਾਇਕਾਂ ਦੇ ਘਰਾਂ ਦੇ ਬਾਹਰ ਧਰਨੇ ਲਗਾਏ ਗਏ। ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਇਹ ਘਿਰਾਓ ਚਾਰ ਘੰਟੇ ਤੱਕ ਚੱਲੇ, ਜਿਸ ਤੋਂ ਬਾਅਦ ਹਲਕਾ ਜੰਡਿਆਲਾ ਵਿਖੇ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਦੇ ਨਾਲ ਉਹਨਾਂ ਦੀਆਂ ਬਾਰਾਂ ਮੰਗਾਂ ਹਨ, ਜੋ ਕਿ ਉਹਨਾਂ ਨੇ ਮੰਗ ਕੀਤੀ ਹੈ ਕਿ ਪੂਰੀ ਕੀਤੀ ਜਾਏ। ਉਹਨਾਂ ਕਿਹਾ ਕਿ ਪੁਲਿਸ ਦੀ ਵਰਤੋਂ ਕਰਕੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਮੋਰਚੇ ਉਖਾੜਨ ਨੂੰ ਲੈ ਕੇ ਜਿਹੜਾ ਸਾਡਾ ਸਮਾਨ ਚੋਰੀ ਹੋਇਆ, ਉਸ ਦੀ ਭਰਪਾਈ ਪੰਜਾਬ ਸਰਕਾਰ ਵੱਲੋਂ ਕੀਤੀ ਜਾਵੇ। ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮਕੇ ਤੇ ਵੀਹ ਮਾਰਚ ਨੂੰ ਸ਼ੰਭੂ ਮੋਰਚੇ ਤੇ ਲਾਠੀਆਂ ਨਾਲ ਕੁੱਟਮਾਰ ਕਰਨ ਵਾਲੇ ਐਸਐਚਓ ਹਰਪ੍ਰੀਤ ਸਿੰਘ ਨੂੰ ਬਰਖਾਸਤ ਕੀਤਾ ਜਾਵੇ।
ਜੀ, ਅੱਜ ਜੰਡਿਆਲੇ ਵਿਖੇ ਕਿਸਾਨਾਂ ਵੱਲੋਂ ਜਿਹੜਾ ਕਿ ਧਰਨਾ ਲਗਾਇਆ ਗਿਆ ਸੀਗਾ, ਇਹਦੇ ਸੰਬੰਧ ਦੇ ਵਿੱਚ ਅ, ਜੋ ਮੰਗ ਪੱਤਰ ਸਾਨੂੰ ਦਿੱਤਾ ਗਿਆ ਅੱਜ, ਜੋ ਕਿ ਮਾਨਯੋਗ ਪ੍ਰਧਾਨ ਮੰਤਰੀ ਅਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਸੰਬੋਧਿਤ ਹੈਗਾ, ਉਹ ਆਪਣਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਅੰਮ੍ਰਿਤਸਰ ਦੇ ਵੱਲੋਂ ਮੈਂ ਉਪ ਮੰਡਲ ਮੈਜਿਸਟਰੇਟ ਅੰਮ੍ਰਿਤਸਰ ਵਨ ਮੈਂ ਰਿਸੀਵ ਕੀਤਾ। ਜੋ ਵੀ ਇਹਨਾਂ ਦੀਆਂ ਮੰਗਾਂ ਹੈਗੀਆਂ, ਉਹ ਅਸੀਂ ਤੁਰੰਤ ਸਰਕਾਰ ਨੂੰ ਪਹੁੰਚਦੀਆਂ ਕਰ ਰਹੇ ਹਾਂ।
ਹਾਂਜੀ ਸਰ, ਅੱਜ ਦਾ ਜਿਹੜਾ ਈਟੀਓ ਸਾਹਿਬ ਦੇ ਜੰਡਿਆਲਾ ਗੁਰੂ ਈਟੀਓ ਸਾਹਿਬ ਦੇ ਦਫ਼ਤਰ ਲੱਗੇ ਧਰਨਾ ਕੀਤਾ ਤੁਸੀਂ, ਇਹ ਕਿਸ ਕਾਰਨ ਹੈ?
ਇਹ ਅੱਜ ਜੀ ਸਾਡਾ ਪੂਰੇ ਪੰਜਾਬ ਦੇ ਵਿੱਚ ਜਿੰਨੇ ਆਮ ਆਦਮੀ ਪਾਰਟੀ ਦੇ ਮੰਤਰੀ ਆ ਜਾਂ ਵਿਧਾਇਕ ਆ, ਉਹਨਾਂ ਦੇ ਘਰਾਂ ਮੂਹਰੇ ਰੋਸ ਪ੍ਰਦਰਸ਼ਨ ਜਿਹੜਾ ਚੱਲ ਰਿਹਾ, ਉਸੇ ਲੜੀ ਦੇ ਤਹਿਤ ਹੀ ਹਰਭਜਨ ਸਿੰਘ ਈਟੀਓ ਅੰਮ੍ਰਿਤਸਰ ਦੇ ਵਿੱਚ, ਜੰਡਿਆਲਾ ਗੁਰੂ ਤੇ ਇਸੇ ਤਰੀਕੇ ਨਾਲ ਹੀ ਅੰਮ੍ਰਿਤਸਰ ਦੇ ਵਿੱਚ ਜਗਦੈਂ ਕਲਾਂ ਕੁਲਦੀਪ ਸਿੰਘ ਜੀ ਧਾਰੀਵਾਲ, ਉਹਨਾਂ ਦੇ ਘਰ ਦੇ ਵਿੱਚ ਦੋ ਥਾਵਾਂ ਦੇ ਉੱਤੇ ਅੰਮ੍ਰਿਤਸਰ ਹੀ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਚੱਲ ਰਿਹਾ, ਕਿਉਂਕਿ ਜਿਹੜਾ ਪਿਛਲੇ ਦਿਨੀ ਉੱਨੀ ਮਾਰਚ ਨੂੰ ਕਿਸਾਨਾਂ ਦੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਤਸ਼ੱਦਦ ਢਾਇਆ ਭਗਵੰਤ ਮਾਨ ਦੀ ਸਰਕਾਰ ਨੇ, ਉਹਦੇ ਰੋਸ ਵਜੋਂ ਉਸ ਮੋਰਚੇ ਦੇ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦਾ ਇੰਨਾ ਵੱਡਾ ਜਿਹੜਾ ਨੁਕਸਾਨ ਪੰਜਾਬ ਦੀ ਸਰਕਾਰ ਨੇ ਕੀਤਾ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ, ਸਾਡੀ ਮੰਗ ਆ ਕਿ ਉਹਦੀ ਜਿਹੜੀ ਆ ਭਰਪਾਈ ਹੋਏ, ਨੁਕਸਾਨ ਦੀ ਭਰਪਾਈ ਪੰਜਾਬ ਸਰਕਾਰ ਕਰੇ। ਇਹਦੇ ਨਾਲ ਜਿੰਨੇ ਸਾਡੇ ਕਿਸਾਨ ਮੋਰਚੇ ਦੇ ਵਿੱਚ ਉਸ ਸਮੇਂ ਮੌਜੂਦ ਸੀਗੇ ਉੱਨੀ ਤਰੀਕ ਨੂੰ, ਸਾਡੇ ਔਰਤਾਂ ਮੋਰਚੇ ਦੇ ਵਿੱਚ ਮੌਜੂਦ ਸੀਗੀਆਂ, ਜਿਹੜੇ ਪੁਲਿਸ ਕਰਮਚਾਰੀਆਂ ਨੇ ਉਹਨਾਂ ਦੇ ਉਹਨਾਂ ਨੂੰ ਜਿਹੜਾ ਫਿਜ਼ੀਕਲੀ ਟੌਰਚਰ ਕੀਤਾ, ਉਹਨਾਂ ਦੇ ਉੱਤੇ ਤਸ਼ੱਦਦ ਕੀਤਾ, ਜਦੋਂ ਡੀ ਜੀ ਪੀ ਆਪਣੇ ਕੈਮਰੇ ਦੇ ਸਾਹਮਣੇ ਆਉਂਦੇ ਆ, ਉਸ ਸਮੇਂ ਜਿਹੜੀ ਉਹਨਾਂ ਦੀ ਭਾਸ਼ਾ ਬਦਲ ਜਾਂਦੀ ਸੀ ਤੇ ਬਾਅਦ ਦੇ ਵਿੱਚ ਪ੍ਰਸ਼ਾਸਨ ਨੂੰ ਜਿਹੜਾ ਲਾ ਕੇ ਉਹਨਾਂ ਨੇ ਬਹੁਤ ਜਿਹੜਾ ਕਿਸਾਨਾਂ ਤੇ ਔਰਤਾਂ ਦੇ ਉੱਤੇ ਜਿਹੜਾ ਤਸ਼ੱਦਦ ਢਾਇਆ ਵਾ, ਉਹਦੀ ਅਸੀਂ ਸਖਤ ਸ਼ਬਦਾਂ ਨਿੰਦਾ ਕਰਦੇ ਹਾਂ ਤੇ ਜਿਹੜੇ ਅਫਸਰਾਂ ਨੇ ਇਹ ਤਸ਼ੱਦਦ ਕੀਤਾ ਉਹਨਾਂ ਨੂੰ ਜਿਹੜਾ ਵਾ ਉਹਨਾਂ ਦੇ ਉੱਤੇ ਜਿਹੜੀ ਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਦੱਸਿਆ ਜਾਂਦਾ ਹੈ ਕਿ ਉੱਥੋਂ ਕਾਫੀ ਟਰਾਲੀਆਂ, ਟਰੈਕਟਰ ਵੀ ਚੋਰੀ ਹੋਏ ਆ ਜਿਹੜੇ ਮੁੜ ਕੇ ਰੰਗ ਕੀਤੇ ਗਏ।
ਜੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਆ ਉਹਨਾਂ ਦੇ, ਗੁਰਲਾਲ ਘਨੌਰ ਜੀ ਉਸ ਇਲਾਕੇ ਦੇ ਐਮ ਐਲ ਏ ਆ, ਤੇ ਉਹਨਾਂ ਨੇ ਆਪਣੇ ਵਰਕਰਾਂ ਨੂੰ ਖੁੱਲ੍ਹ ਦੇ ਕੇ ਰੱਖੀ ਸੀ ਕਿ ਜੋ ਇਸ ਮੋਰਚੇ ਦੇ ਵਿੱਚੋਂ ਸਮਾਨ ਲੁੱਟਿਆ ਜਾਂਦਾ ਲੁੱਟ ਕੇ ਲੈ ਜਾਓ। ਇੱਥੋਂ ਤੱਕ ਕਿ ਗੁਰਲਾਲ ਐਮ ਜਿਹੜੇ ਆ ਵਿਧਾਇਕ ਆ, ਐਮ ਐਲ ਏ ਉੱਥੋਂ ਦੇ, ਉਹਨਾਂ ਦੇ ਘਰੋਂ ਤਿੰਨ ਟਰਾਲੀਆਂ ਤੇ ਇੱਕ ਕਿਸਾਨਾਂ ਦਾ ਟਰੈਕਟਰ ਜਿਹੜਾ ਫੜਿਆ ਜਾਂਦਾ। ਤੇ ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਸਾਡੇ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਗੁਰਲਾਲ ਘਨੌਰ ਜੀ ਆ, ਉਹਨਾਂ ਦੀ ਵਿਧਾਨ ਸਭਾ ਦੇ ਵਿੱਚੋਂ ਜਿਹੜੀ ਆ ਉਹ ਸਦੱਸਤਾ ਉਹ ਰੱਦ ਹੋਣੀ ਚਾਹੀਦੀ ਆ, ਤੇ ਉਹ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿਵੇਂ ਜਿਹੜਾ ਮਤਲਬ ਕਿ ਦੇਸ਼ ਦੇ ਵਾਸਤੇ ਜਿਹੜੇ ਆਮ ਲੋਕਾਂ ਦੇ ਹੱਕਾਂ ਦੀ ਲੜਾਈ ਲੜਦੇ ਸੀ, ਉਹਨਾਂ ਦੀ ਮੰਗ ਲੈ ਕੇ ਆਏ ਸੀ ਕੇਂਦਰ ਸਰਕਾਰ ਕੋਲ, ਤੇ ਭਗਵੰਤ ਮਾਨ ਦੀ ਸਰਕਾਰ ਜੇ ਕਿਵੇਂ ਕਿਸਾਨਾਂ ਦਾ ਸਮਾਨ ਲੁਟਾਉਂਦੀ ਆ, ਇਹ ਸਾਰਾ ਕੁਝ ਜਿਹੜਾ ਜੱਗ ਜ਼ਾਹਰ ਹੋਣਾ ਚਾਹੀਦਾ। ਤੇ ਜਿਹੜੀਆਂ ਮੋ ਸਾਡੀਆਂ ਮੰਗਾਂ ਸੀ ਮੋਰਚੇ ਦੀਆਂ, ਉਹਨਾਂ ਦਾ ਕੇਂਦਰ ਸਰਕਾਰ ਤੁਰੰਤ ਹੱਲ ਕਰੇ। ਸਾਨੂੰ ਭਗਵੰਤ ਮਾਨ ਜੀ ਕਹਿੰਦੇ ਆ ਕਿ ਅਸੀਂ ਕੇਂਦਰ ਸਰਕਾਰ ਦੇ ਕੋਲ ਪੰਜਾਬ ਦੇ ਕਿਸਾਨਾਂ ਨੂੰ ਬਾਂਹ ਫੜ ਕੇ ਲੈ ਕੇ ਜਾਵਾਂਗੇ। ਭਗਵੰਤ ਮਾਨ ਜੀ, ਸਾਨੂੰ ਤੁਹਾਡੇ ਬਾਂਹ ਫੜ ਕੇ ਜਾਣ ਦੀ ਜ਼ਰੂਰਤ ਨਹੀਂ। ਪੰਜਾਬ ਦੇ ਤਿੰਨ ਕਰੋੜ ਲੋਕ ਜਿਹੜੇ ਆ, ਇਹ ਤੁਹਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਬਾਂਹ ਫੜ ਕੇ ਬੜੇ ਪਿਆਰ ਸਤਿਕਾਰ ਨਾਲ ਦਿੱਲੀ ਛੱਡ ਕੇ ਆਉਣਗੇ। ਜਿੱਥੇ ਕੈਪਟਨ ਅਮਰਿੰਦਰ ਸਿੰਘ ਬੈਠਾ ਜਾ ਕੇ ਉਹਦੀ ਜ਼ਬਾਨ ਨਹੀਂ ਖੁੱਲ੍ਹਦੀ, ਉੱਥੇ ਤੁਹਾਨੂੰ ਜਿਹੜਾ ਉਹ ਕਿਸੇ ਕਮਰੇ ਦੇ ਵਿੱਚ ਬੰਦ ਕਰ ਦਿਆਂਗੇ। ਤੁਸੀਂ ਫਿਕਰ ਨਾ ਕਰੋ ਕਿ ਪੰਜਾਬ ਦੇ ਵਿੱਚ ਰਾਜ ਕਰੋਗੇ। ਦੂਸਰਾ ਭਾਈ, ਅੱਜ ਜਦੋਂ ਸਾਡੇ ਆਗੂ ਗਏ ਆ ਪੂਰੇ ਪੰਜਾਬ ਦੇ ਵਿੱਚ, ਤੇ ਲਾਡੀ ਧੌਂਸ ਮੋਗੇ ਦੇ ਵਿੱਚ ਉਹਨੇ ਉੱਥੇ ਜਿਹੜੀ ਸਾਡੇ ਧਰਨਾ ਲਾਉਣ ਵਾਸਤੇ ਗਏ ਕਿਸਾਨਾਂ ਦੇ ਨਾਲ ਫਿਰ ਦੁਬਾਰਾ ਗੁੰਡਾਗਰਦੀ ਕੀਤੀ ਆ। ਸਾਡੇ ਆਗੂਆਂ ਕੋਲੋਂ ਮੈਕ ਖੋਹਿਆ ਤੇ ਦੋ ਜਿਹੜੇ ਆ ਕਿਸਾਨ ਉੱਥੋਂ ਚੁੱਕ ਕੇ ਉਹ ਆਪਣੀ ਕੋਠੀ ਦੇ ਵਿੱਚ ਲੈ ਕੇ ਗਿਆ। ਅਸੀਂ ਫੈਸਲਾ ਕਰਾਂਗੇ ਕਿ ਹੁਣ ਇਹਨੂੰ ਜਿਹੜਾ ਵਾ ਕੀ ਅਸੀਂ ਤੇ ਚਾਰ ਘੰਟੇ ਵਾਸਤੇ ਆਏ ਸੀ, ਕਿ ਹੁਣ ਫੈਸਲਾ ਜੋ ਹੋਊਗਾ ਉਹਦੇ ਤਹਿਤ ਜੇ ਸਾਨੂੰ ਲੰਬਾ ਚਲਾਉਣਾ ਪਿਆ, ਉਹ ਜਿੰਨਾ ਚਿਰ ਤੱਕ ਉਹ ਬੰਦੇ ਛੁੱਟ ਕੇ ਨਹੀਂ ਆਉਂਦੇ, ਅਗਲਾ ਜਿਹੜਾ ਐਲਾਨ ਜੋ ਆਉਂਦਾ ਉਹਦੇ ਤਹਿਤ ਜਿਹੜਾ ਇਹਨੂੰ ਚਲਾਇਆ ਜਾਊਗਾ। ਧੰਨਵਾਦ।
ਕੀ ਕੀ ਮੈਸੇਜ ਦੇਣਾ ਚਾਹੋਗੇ ਸਰਕਾਰ ਨੂੰ ਲਾਸਟ?
ਵੇਖੋ, ਸਾਡਾ ਮੈਸੇਜ ਇਹੀ ਆ ਕਿ ਦੋਵੇਂ ਫੋਰਮ ਜੋ ਮਿਲ ਕੇ ਫੈਸਲਾ ਕਰਨਗੇ, ਉਹਦੇ ਤਹਿਤ ਅਸੀਂ ਜਿਹੜਾ ਅਗਲੀ ਕਾਰਵਾਈ ਜਿਹੜੀ ਆ ਉਹਨੂੰ ਲਾਗੂ ਕਰਾਂਗੇ।